ਮੇਰੇ ਪੱਲੇ ਹੋਰ ਨਹੀਂ ਕੁਝ, ਬਚੀਆਂ ਤਾਂ ਬਸ ਯਾਦਾਂ ਏ। ਜਿਹੜਾ ਸੀ ਤੂੰ ਬਣ ਤੁਰ ਗਿਆ, ਸਾਡੇ ਕੋਲਾਂ 'ਚ ਵੀ ਉਹ ਤੱਕ ਆਏ। ਰੂਹ ਨੂੰ ਉਡੀਕ ਏ ਤੇਰੀ, ਕਦੇ ਬੂਹਾ ਢੋਵਾਂ ਤੇ ਕਦੇ ਬੂਹਾ ਖੋਲ੍ਹਾਂ। ਵਿਸ਼ਵਾਸ ਏ ਬਸ ਤੇਰੇ ਤੇ ਸੱਜਣਾ, ਹੋਰ ਕਿਸੇ ਨੂੰ ਕਿਵੇਂ ਮੈਂ ਆਪਣੇ ਦੁੱਖ ਬੋਲਾਂ। ਹੋਰ ਕਿਸੇ ਦਾ ਵੀ ਵਸ ਨਹੀਂ ਚੱਲਦਾ, ਸਾਨੂੰ ਕੋਈ ਰਵਾਉਂਦਾ ਨਹੀਂ। ਤੇਰੇ ਹਿਜਰ ਤੇ ਰੋਂਦੇ ਹਾਂ ਜਦ, ਸਾਨੂੰ ਕੋਈ ਚੁੱਪ ਕਰਾਉਂਦਾ ਨਹੀਂ। ਤੇਰੇ ਤੋਂ ਬਿਨਾਂ ਅਧੂਰੀ ਏ ਜ਼ਿੰਦਗੀ, ਇੱਕ ਤੂੰ ਹੀ ਹੈ ਬਸ ਮੇਰੇ ਲਈ ਖਾਸ। ਜਲਦੀ ਨੇੜੇ ਆ ਤੂੰ ਸੱਜਣਾ, ਉਡੀਕ ਤੇਰੀ ਵਿੱਚ ਦਿਲ ਬੈਠਾ ਏ ਉਦਾਸ। ਤੈਨੂੰ ਦੇਖਦੇ ਹਾਂ ਤਸਵੀਰ ਵਿੱਚੋਂ, ਇੰਜ ਮਹਿਸੂਸ ਹੋਵੇ ਮੇਰੇ ਕੋਲ ਹਾਂ ਤੂੰ। ਨੇੜੇ ਆ ਕੇ ਬੈਠ ਜਾ ਤੂੰ ਹੀ, ਦਿਲ ਦੀ ਗੱਲ ਕੋਈ ਖੋਲ੍ਹ ਹਾਂ ਤੂੰ। ਅਸੀਂ ਤੁਰ ਜਾਈਏ ਤੈਨੂੰ ਲੱਭਦੇ ਲੱਭਦੇ, ਕਿਤੇ ਅਗਲੇ ਮੋੜ ਤੇ ਮਿਲੇਂਗਾ ਤੂੰ। ਮੇਰੇ ਤਾਂ ਪੈਰੀਂ ਕੰਡੇ ਚੁੱਭ ਰਹੇ, ਕਿਤੇ ਫੁੱਲਾਂ ਵਾਂਗੂੰ ਖਿਲੇਂਗਾ ਤੂੰ। ਸਾਡੀ ਉਮੀਦ ਨੂੰ ਤੂੰ ਤੋੜੀਂ ਨਾ, ਖੇਡੀਂ ਨਾ ਸਾਡੇ ਜਜ਼ਬਾਤਾਂ ਨਾਲ। ਰੂਹਾਂ ਦਾ ਮੇਲ ਹੈ ਸੱਜਣਾ, ਪੁੱਗਦਾ ਨਹੀਂ ਬਸ ਬਾਤਾਂ ਨਾਲ, ਪੁੱਗਦਾ ਨਹੀਂ ਬਸ ਬਾਤਾਂ ਨਾਲ।